ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਪਹਿਲਾਂ ਤਾਂ ਅੱਜ ਦੇ ਬਲੌਗ ਦੀ ਕਰਨ ਲੱਗੇ ਆਂ ਸ਼ੁਰੂਆਤ। ਬਜ਼ੁਰਗ ਕਹਿੰਦੇ ਹੁੰਦੇ ਸੀ ਸਿਆਣੇ ਕਿ ਜਦੋਂ ਵੀ ਰੋਟੀ ਖਾਣੀ ਆ ਤਾਂ ਸਿਰ ਢੱਕ ਕੇ ਖਾਣੀ ਚਾਹੀਦੀ ਆ। ਹੁਣ ਪ੍ਰਸ਼ਾਦਾ ਛਕਣ ਲੱਗੇ ਆਂ। ਦਸਤਾਰ ਵੀ ਰੈਡੀ ਪਈ ਆ ਪੂਣੀ ਹੋ ਕੇ ਤੇ ਕੁੜਤਾ ਪਜਾਮਾ। ਰੋਟੀ ਛਕ ਕੇ ਫਿਰ ਹੁੰਨੇ ਆਂ ਤਿਆਰ ਤੇ ਫਿਰ ਚੱਲਦੇ ਆਂ ਸ਼ਹਿਰ ਨੂੰ, ਤੁਹਾਨੂੰ ਦਿਖਾਉਣੇ ਆਂ। ਅੱਜ ਪਟਿਆਲੇ ਜਾਵਾਂਗੇ, ਦੇਖਿਓ ਬਲੌਗ ਤੇ ਯਾਰ ਚਾਚੇ ਦੀ ਸਪੋਰਟ ਕਰਿਓ। ਤੇ ਆ ਜਾਓ, ਤੁਹਾਨੂੰ ਵੀ ਰੋਟੀ ਖਾਣਾ ਖਿਲਾ ਦਈਏ ਯਾਰ, ਪਰੌਂਠਿਆਂ ਨਾਲ, ਮੱਖਣੀ ਨਾਲ, ਅੰਬ ਦੀ ਫਾੜੀ ਨਾਲ। ਹਾਂਜੀ, ਚੱਲਦੇ ਆਂ ਜੀ ਹੁਣ ਸ਼ਹਿਰ ਨੂੰ, ਜੁੜੇ ਰਹੋ, ਦਿਖਾਉਣੇ ਆਂ ਤੁਹਾਨੂੰ ਅੱਗੇ ਜਾ ਕੇ ਪਟਿਆਲੇ। ਤੇ ਚਾਚੇ ਦੀ ਕਿਵੇਂ ਲੱਗੀ ਅੱਜ ਲੁੱਕ, ਡਰੈਸ, ਦੱਸਿਓ ਜਰੂਰ। ਤੇ ਚਲੋ ਚੱਲਦੇ ਆਂ ਜੀ ਹੁਣ ਸ਼ਹਿਰ ਨੂੰ। ਆਹ ਟਿੰਮੀ ਆ ਗਈ, ਗੁੱਸੇ ਹੋ ਗਈ, ਅੰਦਰ ਬੜੀ ਬਾਲ ਲੈ ਕੇ ਆ ਰਹੀ ਸੀ, ਇਹਦੀ ਬਾਲ ਬਾਹਰ ਕੱਢਤੀ ਕਿ ਕਿਉਂਕਿ ਲਿਬੜੀ ਵੀ ਸੀਗੀ। ਹੁਣ ਆਹ ਟੌਫੀਆਂ ਦਿਖਾਈਂ, ਆਹ ਟੌਫੀਆਂ ਹੁਣ ਲਾਲਚ ਹੁਣ ਇਹਨੂੰ ਟੌਫੀ ਵਾਸਤੇ ਲੈ ਕੇ ਆਏ ਆ, ਹੁਣ ਟੌਫੀ ਖਾਊਗੀ। ਬਹੁਤ ਕੁਛ ਖਾਂਦੀ ਆ, ਜਿਹੜੇ ਬ੍ਰਾਂਡ ਦੀ ਟੌਫੀ ਅਸੀਂ ਨਹੀਂ ਖਾਂਦੇ, ਉਹ ਬ੍ਰਾਂਡ ਖਾਂਦੀ ਆ। ਮਾੜਾ ਤੇੜਾ ਬ੍ਰਾਂਡ ਆ ਵੀ ਨਹੀਂ ਖਾ ਕੇ ਰਾਜੀ। ਚਲੋ ਠੀਕ ਆ, ਬਸ ਆਰਾਮ ਨਾਲ ਪਈ ਆ ਟਿੰਮੀ, ਹੈਂ। ਤੇ ਘਰ ਦੇ ਕਹਿੰਦੇ 12 ਤਾਂ ਵੱਜ ਗਏ, ਕਹਿੰਦੇ ਹੁਣ ਦੁਪਹਿਰ ਦੀ ਰੋਟੀ ਖਾਏ ਜਾਈਂ, ਕੜ੍ਹੀ ਬਣ ਰਹੀ ਆ। ਮੈਂ ਕਿਹਾ ਚੱਲ ਰੋਟੀ ਖਾ ਕੇ ਚੱਲਦੇ ਆਂ ਫਿਰ। ਆਹ ਦੇਖੋ, ਭਾਫਾਂ ਛੱਡ ਰਹੀ ਆ। ਮੈਨੂੰ ਬਹੁਤ ਪਸੰਦ ਆ ਯਾਰ ਕੜ੍ਹੀ ਖਾਣੀ। ਨਾਲੇ ਮੈਨੂੰ ਤਾਂ ਯਾਰ ਡਾਕਟਰ ਨੇ ਕਿਹਾ ਵੀ ਆ ਕਿ ਤੂੰ ਬਾਹਰਲਾ ਘੱਟ ਖਾਇਆ ਕਰ ਖਾਣਾ, ਘਰ ਦਾ ਖਾਇਆ ਕਰ। ਫਿਰ ਵੀ ਮੇਰੀ ਆਦਤ ਆ ਮਾੜਾ ਮੋਟਾ, ਤੁਹਾਨੂੰ ਪਤਾ ਜਦੋਂ ਬਾਹਰ ਹੋਈਦਾ ਏ ਤਾਂ ਕੁਛ ਨਾ ਕੁਛ ਖਾਧਾ ਹੀ ਜਾਂਦਾ ਹੈਗਾ ਯਾਰ। ਤੇ ਧੁੱਪ ਨਿਕਲ ਆਈ ਆ, ਖੜ੍ਹੀ ਆ ਤੁਹਾਡੇ ਚਾਚੇ ਦੀ ਗੱਡੀ ਤੇ ਵਿੱਚ ਸੱਤ ਕੁ ਬੂਟੇ ਨੇ, ਆਹ ਦੇ ਦਾਂਗੇ ਉੱਥੇ ਅੱਜ ਕਿਸੇ ਨੂੰ YPS, ਕਿਉਂਕਿ ਬੂਟੇ 25 ਕੁ ਲੈ ਕੇ ਆਇਆ ਤੀ ਹੋਰ, ਉਹਦੇ ਵਿੱਚੋਂ 17-18 ਤਾਂ ਕਿਸੇ ਨੂੰ ਦੇ ਤੇ ਸਰਹੰਦ, ਤੇ ਬਾਕੀ ਜਿਹੜੇ ਆ ਬਚੇ ਨੇ ਮੈਂ ਕਿਹਾ ਚੱਲ ਪਟਿਆਲੇ ਦੇ ਦਾਂ। ਖਾਣਾ ਖਾ ਕੇ ਹੁਣ ਚੱਲਦੇ ਆਂ ਫਿਰ ਸ਼ਹਿਰ ਨੂੰ, ਦਿਖਾਉਣੇ ਆ ਤੁਹਾਨੂੰ ਸ਼ਹਿਰ ਦਾ ਵੀ ਮਾਹੌਲ। ਤੇ ਅੱਜ ਮਾੜਾ ਮੋਟਾ YPS ਭਤੀਜੇ ਦਾ ਕਿਸੇ ਦਾ ਮੈਸੇਜ ਆਇਆ ਕਿ ਚਾਚੇ ਜੀਪ ਲੈ ਕੇ ਆਊਂਗਾ, ਅੱਜ ਗੇੜੀ ਲਾਉਣੀ ਆ। ਕੋਈ ਗੱਲ ਨਹੀਂ ਭਾਈ, ਤੇਰਾ ਰਾਂਝਾ ਵੀ ਰਾਜੀ ਕਰ ਦੇਣਾ ਏ, ਅੱਜ ਗੇੜੀ ਤੇਰੇ ਨਾਲ ਜ਼ਰੂਰ ਲਾਵਾਂਗੇ। ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? ਆਹ ਦੇਖੋ, ਜਿਹੜੇ ਆਪਾਂ ਬੂਟੇ ਲਾਏ ਤੀ ਉਦਣ ਘਰੇ, ਚੱਲ ਪਏ ਬੂਟੇ, ਆਹ ਦੇਖ ਲਓ। ਮਤਲਬ ਆਹ ਦਿਨਾਂ ਦੇ ਵਿੱਚ ਤਾਂ ਜਦੋਂ ਬਾਰਿਸ਼ ਹੁੰਦੀ ਆ, ਬੂਟੇ ਬਹੁਤ ਛੇਤੀ ਚੱਲਦੇ। ਬਾਕੀ ਤੁਹਾਨੂੰ ਪਟਿਆਲੇ ਹੁਣ ਜਾਵਾਂਗੇ, ਖਾਣਾ ਖੂਣਾ ਖਾ ਕੇ ਤੁਹਾਨੂੰ ਦਿਖਾਵਾਂਗੇ ਸ਼ਹਿਰ ਦਾ ਮਾਹੌਲ, ਜੁੜੇ ਰਹੋ ਨਾਲ। ਤੇ ਨਾਲੇ ਨਾ ਯਾਰ, ਜੇ ਤੁਹਾਨੂੰ ਕੋਈ ਤੰਗੀ ਕੋਈ ਲੱਗਦੀ ਹੁੰਦੀ ਆ ਇਹਦੇ ਵਿੱਚ, ਬਲੌਗ ਦੇ ਵਿੱਚ ਕਮੀ ਪੇਸ਼ੀ, ਤਾਂ ਮੈਨੂੰ ਜ਼ਰੂਰ ਯਾਰ ਤੁਸੀਂ ਦੱਸ ਦਿਆ ਕਰੋ, ਠੀਕ ਆ ਨਾ? ਹੁਣ ਤੁਸੀਂ ਕਹਿੰਦੇ ਹੁੰਦੇ ਸੀ ਚਾਚਾ ਬਲੌਗ ਛੋਟਾ ਹੁੰਦਾ, ਵੱਡਾ ਕਰ ਤੇ, ਵੱਡਾ ਕਰ ਦਿਆ ਕਰ। ਵੱਡਾ ਆਪਾਂ ਕਰਤਾ, 10 ਮਿੰਟ ਤੇ ਆਪਾਂ ਲੈ ਗਏ ਬਲੌਗ ਨੂੰ। ਕੋਸ਼ਿਸ਼ ਕਰਾਂਗੇ ਕਿ ਇਹਨੂੰ 14-15 ਮਿੰਟ ਤੱਕ ਬਣਾਇਆ ਕਰੀਏ। ਆ ਜਾਓ, ਤੁਹਾਨੂੰ ਖਿਲਾ ਦਈਏ ਜੀ ਕੜ੍ਹੀ ਚੌਲ। ਆ ਜਾਓ, ਕਿਹਨੇ ਕਿਹਨੇ ਖਾਣਾ ਏ ਯਾਰ, ਖਿਲਾ ਦਿੰਨੇ ਆ ਤੁਹਾਨੂੰ। ਤੇ ਜਿੰਨੇ ਵੀ ਬਾਹਰ ਭੈਣ ਭਰਾ ਬੈਠੇ ਨੇ, ਬਸ ਖਾ ਕੇ ਹੁਣ ਚੱਲਦੇ ਆਂ ਪਟਿਆਲੇ ਨੂੰ ਤੇ ਤੁਹਾਨੂੰ ਸ਼ਹਿਰ ਦਾ ਵੀ ਮਾਹੌਲ ਦਿਖਾਉਣੇ ਆ। ਮੋਟਰ ਤੇ ਆਇਆ ਸੀ ਜੀ ਗੇੜਾ ਕੱਢਣ ਖੇਤਾਂ 'ਚ, ਮੈਂ ਕਿਹਾ ਜੀਰੀ ਦੇਖ ਕੇ ਆਈਏ। ਇੱਕ ਭਤੀਜਿਓ ਕਮੈਂਟ ਕਰਕੇ ਦੱਸਿਓ ਕਿ ਝੰਡਾ ਰੋਗ ਤੋਂ ਕਿਹੜੀ ਦਵਾਈ ਪਾਈਏ ਯਾਰ ਬਾਸਮਤੀ 'ਚ, ਜ਼ਰੂਰ ਦੱਸਿਓ ਯਾਰ।
ਗੱਡੀ ਹੋ ਗਈ ਸਟਾਰਟ। ਚਲੋ ਹੁਣ ਚੱਲਦੇ ਆਂ ਪਟਿਆਲੇ ਨੂੰ ਤੇ ਦਿਖਾਉਣੇ ਆ ਪਟਿਆਲੇ ਦੇ ਰੰਗ ਢੰਗ। ਅੱਜ ਲੇਟ ਹੋ ਗਿਆ ਥੋੜ੍ਹਾ ਜਿਹਾ ਜਾਂਦਾ ਜਾਂਦਾ। ਹਾਂਜੀ, ਤੁਰ ਪਏ ਘਰ ਤੋਂ। ਗੱਡੀ 'ਚ ਥੋੜ੍ਹੀ ਜਿਹੀ ਹਵਾ ਚੈੱਕ ਕਰਾਈ ਆ, ਹੁਣ ਡੀਜ਼ਲ ਪਵਾ ਲਈਏ, ਜਾ ਰਹੇ ਆਂ ਪਟਿਆਲੇ ਨੂੰ, ਚੱਲਦੇ ਆਂ ਫਿਰ। ਹਾਂਜੀ ਮਿੱਤਰ ਪਿਆਰਿਓ, ਡੀਜ਼ਲ ਪਵਾਉਣ ਰੁਕਿਆ ਸੀ ਗੱਡੀ 'ਚ। ਪਾਓ, ਪਾਓ, ਪਾਓ। ਤੇ ਪਵਾ ਰਹੇ ਆਂ ਡੀਜ਼ਲ ਤੇ ਮਿਲਦੇ ਆਂ ਤੁਹਾਨੂੰ। ਬਸ ਪਟਿਆਲੇ ਆ ਰਹੇ ਆਂ, ਲਾਉਣੇ ਆ ਗੇੜੇ ਗੂੜੇ ਫਿਰ। ਤੇਲ ਪਵਾ ਲਈਏ ਗੱਡੀ 'ਚ।
Last, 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 last.
ਤੇ ਡੀਜ਼ਲ ਪਵਾ ਲਿਆ ਗੱਡੀ 'ਚ, ਹੁਣ ਚੱਲਦੇ ਆਂ ਪਟਿਆਲੇ। ਛੁੱਟੀ ਦਾ ਵੀ ਟਾਈਮ ਹੋਇਆ। ਹਾਂਜੀ, ਪਟਿਆਲੇ ਆ ਗਿਆ। ਇੱਥੇ ਨਾ ਦਵਾਈ ਦਾ ਮਾੜਾ ਜਿਹਾ ਰੇਟ ਪਤਾ ਕਰਨਾ ਸੀਗਾ। ਚੱਲ ਰੇਟ ਇੱਥੇ ਇੱਕ ਵਾਰ ਪਤਾ ਕਰ ਲਈਏ। ਤੇ ਬਾਕੀ ਆਪਣਾ ਮਿੱਤਰ ਹੈਗਾ, ਦੁਕਾਨਦਾਰ ਆ ਉਹ, ਉਹਦੇ ਨਾਲ ਫੋਨ ਤੇ ਗੱਲ ਹੋਈ ਆ, ਨਹੀਂ ਫਿਰ ਉਹ ਤੋਂ ਤਾਂ ਲੈਣੀ ਓ ਲੈਣੀ ਆ, ਫਿਰ ਉਹ ਗੁੱਸਾ ਕਰ ਜਾਂਦਾ ਹੈ ਕਿ ਮੇਰੇ ਤੋਂ ਦਵਾਈ ਨਹੀਂ ਲੈ ਕੇ ਜਾਂਦਾ। ਤੁਹਾਡੇ ਚਾਚੇ ਦੀ ਇੱਥੇ ਵੀ ਲਿਹਾਜ਼ ਆ ਪਟਿਆਲੇ ਵੀ ਯਾਰ, ਇਹਨਾਂ ਤੋਂ ਵੀ ਲੈਣੀ ਪੈਂਦੀ ਆ ਯਾਰ। ਚੱਲ ਹੁਣ ਮਿੱਤਰ ਪਿਆਰਿਓ, ਚੱਲਦੇ ਆਂ ਗਾਹਾਂ, ਬੈਗ ਬੂਗ ਜਿਹਾ ਲੈਣਾ ਏ 22 ਨੰਬਰ ਤੋਂ, ਬੈਗ ਲੈ ਕੇ ਫਿਰ ਚੱਲਦੇ ਆਂ YPS, ਮਿਲਦੇ ਆਂ ਤੁਹਾਨੂੰ। ਐਂ ਤਾਂ ਹੁਣ ਦੋਸਤੋ ਦਵਾਈਆਂ ਹੀ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਨੇ, ਕੰਪਨੀਆਂ ਹੀ ਬਹੁਤ ਆ ਗਈਆਂ, ਭੇਤ ਹੀ ਨਹੀਂ ਆਉਂਦਾ ਦਵਾਈਆਂ ਦਾ, ਕੀ ਬੰਦਾ ਪਾਵੇ ਕੀ ਨਾ ਪਾਵੇ। ਤੇ ਇੱਕ ਜ਼ਿਮੀਂਦਾਰ ਹੋਰ ਵੀ ਕਰਦਾ, ਉਹਦੇ ਵਿੱਚ ਅਸੀਂ ਵੀ ਆਉਣੇ ਆ। ਦੇਖੋ ਦੇਖ ਜੇ ਗੁਆਂਢੀ ਨੇ ਕੁਛ ਪਾਤਾ, ਉਹੀ ਦੇਖੋ ਦੇਖ ਫਿਰ ਕੰਮ ਚੱਲ ਪੈਂਦਾ ਏ। ਆਪਾਂ ਦੇ ਖਰਚੇ ਆਪੇ ਜ਼ਿਆਦਾ ਵਧਾਏ ਵੇ ਹੈਗੇ। ਦੇਖ ਲਓ, ਹਜੇ ਵੀ ਮੱਕੀ ਮੰਡੀਆਂ 'ਚ ਪਈ ਹੈਗੀ ਆ, ਦੇਖ ਲਓ ਤੁਸੀਂ, ਹਿਸਾਬ ਲਾ ਲਓ ਪਟਿਆਲਾ ਮੰਡੀ। ਹੁਣ ਆ ਗਏ ਜੀ ਆਪਾਂ ਪਟਿਆਲੇ ਤਿਰਪੜੀ, ਤੇ ਅੱਗੇ ਦਿਖਾਉਣੇ ਆ ਤੁਹਾਨੂੰ। ਹਾਂ, ਪਟਿਆਲੇ ਆ ਗਿਆ ਜੀ ਮੈਂ। ਹੁਣ ਗਾਹਾਂ ਮਾੜੇ ਮੋਟੇ ਪਹਿਲਾਂ ਸਮਾਨ ਖਰੀਦ ਲਈਏ, ਜਿਹੜਾ ਬੈਗ ਬੂਗ ਜਿਹਾ ਲੈਣਾ ਦੇਖ ਕੇ, ਫਿਰ ਚੱਲਦੇ ਆਂ YPS ਵੱਲ। ਇੱਕ ਨਾ ਯਾਰ ਬੈਗ ਲੈਣਾ ਏ ਸਕੂਲ ਵਾਲਾ, ਉਹਦੀ ਨਾ ਜਿੱਪ ਜਿਹੀ ਖਰਾਬ ਹੋ ਗਈ। ਹਾਂਜੀ ਮਿੱਤਰ ਪਿਆਰਿਓ, ਆ ਗਿਆ ਪਟਿਆਲੇ, 22 ਨੰਬਰ ਆ। ਬਸ ਚੱਲਦੇ ਆਂ ਉੱਧਰ ਨੂੰ ਫਿਰ YPS ਅੱਧੇ ਕੁ ਘੰਟੇ ਤੱਕ, ਫਿਰ ਗੇੜੀਆਂ ਗੂੜੀਆਂ ਆਪਾਂ ਐਨ ਗੱਡ ਕੇ ਲਾਉਣੇ ਆ। ਤੇ ਆਹ ਦੇਖੋ ਮਾਹੌਲ ਚਾਲ 22 ਨੰਬਰ ਦਾ। ਹੋਰ ਦੱਸੋ, ਠੀਕ ਹੋ ਜਿਗਰ ਦੇ ਟੋਟਿਓ? ਦਿਖਾਉਣੇ ਆ ਤੁਹਾਨੂੰ ਫਿਰ ਸਾਰਾ ਸਿਸਟਮ ਜੋ ਵੀ ਹੈਗਾ ਏ। ਤੇ ਓਕੇ ਰਿਪੋਰਟ ਐਨ, ਮੌਸਮ ਵੀ ਬੜਾ ਘੈਂਟ ਹੈਗਾ ਅੱਜ, ਐਨ ਵਧੀਆ ਮਾਹੌਲ ਬਣਿਆ ਪਿਆ ਪੂਰਾ, ਐਨ ਆਨੰਦ ਆਇਆ ਪਿਆ। ਹਾਂਜੀ, ਆ ਪਟਿਆਲੇ ਖੜੇ ਹੈਗੇ ਆ 22 ਨੰਬਰ। ਆ ਭਤੀਜ ਆ ਗਏ ਆਪਣੇ ਸੰਗਰੂਰ ਤੋਂ, ਇਹਨਾਂ ਨੇ ਭਤੀਜਿਆਂ ਨੇ ਦਾਖਲਾ ਲਿਆ ਏ ਖਾਲਸਾ ਚ।
ਖਾਲਸਾ ਕਾਲਜ।
ਠੀਕ ਆ, ਠੀਕ ਆ, ਖਾਲਸਾ ਚ ਆ ਰਹੇ ਨੇ ਨਵੇਂ ਚੋਬਰ। ਦੇਖ ਲਓ ਭਾਈ, ਨਾਭੇ ਵਾਲੇ ਮੁੰਡਿਓ, ਪਛਾਣ ਕਰ ਲਿਓ ਇਹਨਾਂ ਦੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਆ?
ਹਾਂ ਜੀ,
ਠੀਕ ਆ, ਠੀਕ ਆ, ਐਨ ਓਕੇ ਰਿਪੋਰਟ ਆ ਜੀ, ਓਕੇ ਰਿਪੋਰਟ, ਓਕੇ। ਹਾਂਜੀ, ਹੁਣ ਚੱਲਦੇ ਆਂ ਬਾਈ। ਹਾਂਜੀ, 22 ਨੰਬਰ ਖੜਾ ਹੈਗਾ, ਦੇਖੋ ਮਾਹੌਲ ਯਾਰ। ਚੱਲਦੇ ਆਂ ਹੁਣ YPS ਵੱਲ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਹੈਗਾ ਏ, ਇੱਥੋਂ ਨਾ ਇੱਕ ਬੈਗ ਜਿਹਾ ਲੈਣਾ ਏ, ਬੈਗ ਲੈ ਕੇ ਫਿਰ ਮੈਂ ਤੁਹਾਡੇ ਕੋਲ ਆ ਗਿਆ ਉੱਧਰ ਨੂੰ YPS। ਘੁੰਮਦੇ ਆਂ ਫਿਰ, ਲਾਉਣੇ ਆ ਗੇੜੇ ਗੂੜੇ ਤੁਹਾਡੇ ਨਾਲ ਅੱਜ। ਹੋਰ ਠੀਕ ਹੋ ਜਿਗਰ ਦੇ ਟੋਟਿਓ? ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਹੈਗਾ ਯਾਰ, ਬੈਗ ਬੂਗ ਜੇ ਲੈਣੇ ਸੀਗੇ, ਜਿੱਪ ਜਿਹੀ ਖਰਾਬ ਹੋ ਗਈ ਤੀ ਬੈਗ ਦੀ, ਪਿੱਠੂ ਬੈਗ। ਹੋਰ ਦੱਸੋ, ਠੀਕ ਹੋ? ਹਾਂ ਵੀ ਚੋਬਰੋ, ਪਟਿਆਲੇ ਹੈਗਾ ਏ, ਤੇ ਹੋਰ ਦੱਸੋ ਗੱਲਬਾਤ। ਹਾਂ, ਪਟਿਆਲੇ ਆ ਯਾਰ, ਬੈਗ ਬੂਗ ਜਿਹਾ ਲੈਣਾ ਸੀ, ਲੈ ਲਿਆ। ਹੁਣ ਜਾਊਂਗਾ ਮੈਂ ਆਪਣਾ ਤੁਹਾਡਾ ਉੱਥੇ YPS। ਆ ਜਾਓ ਚੋਬਰੋ, ਫਿਰ ਤੁਹਾਨੂੰ ਮਿਲਦੇ ਆ YPS। ਹੋਰ ਦੱਸੋ ਗੱਲਬਾਤ, ਓਕੇ ਆ ਜਿਗਰ ਦੇ ਟੋਟਿਓ? ਆਹ ਦੇਖ ਲਓ ਮਾਹੌਲ ਚੱਲ ਭਾਈ, ਤੇ ਕਹਿੰਦੇ ਹੁੰਦੇ ਆ ਚਾਚਾ ਦਿਖਾਉਂਦਾ ਨਹੀਂ ਹੈਗਾ। ਹੋਰ ਦੱਸੋ ਮੇਰੀ ਜਿਗਰ ਦੇ ਟੋਟੇ ਕਿਆ ਕਰ ਰਹੇ ਨੇ? ਹਾਂਜੀ, ਇੱਥੇ ਖੜੇ ਆ। ਕਿਹੜੀ ਮਾਰਕੀਟ ਆ ਜੀ ਆਹ? ਰਾਜ ਕਮਲ। ਆਹ ਇੱਥੇ ਭਤੀਜ ਮਿਲ ਗਏ। ਭਤੀਜ ਦੇਖੋ ਕੁਦਰਤੀ ਸਾਰੇ ਉਹ ਨਾਭੇ ਤੋਂ ਨੇ, ਮਤਲਬ ਜਿੰਨੇ ਵੀ ਆਪਾਂ ਨੂੰ ਭਤੀਜ ਮਿਲਦੇ ਨੇ ਜ਼ਿਆਦਾਤਰ ਨਾਭੇ ਤੋਂ ਹੈਗੇ ਨੇ ਮੁੰਡੇ, ਮਤਲਬ ਸਾਰੇ ਉਹ ਇੱਥੇ ਪੜ੍ਹਦੇ ਨੇ। ਲੱਗ ਜੂ ਕਾਲਜ ਥੋੜੇ ਦਿਨਾਂ ਤੱਕ?
ਅਗਸਤ 'ਚ ਚੱਲ ਪੈਣਾ ਜੀ।
ਠੀਕ ਆ, ਠੀਕ ਆ, ਠੀਕ ਆ। ਮੈਨੂੰ ਵੀ ਔਖਾ ਹੋਇਆ ਪਿਆ ਯਾਰ, ਮੈਂ ਵੀ ਬਹਾਨੇ ਨਾਲ ਗੇੜਾ ਗੂੜਾ ਮਾਰ ਜਾਂਦਾ ਸੀ। ਹੈਂ, ਕੋਈ ਗੱਲ ਨਹੀਂ, ਜਿੱਦਣ ਤੁਹਾਡਾ ਕਾਲਜ ਲੱਗ ਗਿਆ ਮਾਰਾਂਗੇ ਗੇੜਾ।
ਹਾਂਜੀ।
ਹੋਰ ਦੱਸੋ ਮੁੰਡਿਓ, ਖਾਣਾ ਪੀਣਾ ਤਾਂ ਨਹੀਂ ਕੁਛ?
ਨਾ ਨਾ, ਮਿਹਰਬਾਨੀ।
ਠੀਕ ਆ, ਠੀਕ ਆ। ਹੋਰ ਚਲੋ ਠੀਕ ਆ ਜੀ, ਲਵ you ਤੁਹਾਨੂੰ ਸਾਰਿਆਂ ਨੂੰ ਯਾਰ। ਓਕੇ ਜੀ। ਹਾਂਜੀ, ਪਟਿਆਲੇ ਹੈਗੇ ਆ, ਜਾਣੇ ਲੱਗਿਆ ਸੀ ਹੁਣ YPS ਵੱਲ। ਆ ਭਤੀਜ ਵਿਚਾਰੇ ਕਹਿੰਦੇ ਅਸੀਂ ਗੱਡੀ ਕੋਲ ਖੜੇ ਆ ਚਾਚੇ, ਕੱਦੇ ਬਾਹਰ। ਨਾਭੇ ਤੋਂ ਹੈਗੇ ਨੇ ਆਪਣੇ ਭਤੀਜ, ਆਹ ਸਾਰੇ ਆਹ ਖੜੇ ਨੇ। ਤੇ ਆਉਂਗਾ ਮੈਂ ਨਾਭੇ ਯਾਰ।
ਹਾਂਜੀ, ਹਾਂ, ਜ਼ਰੂਰ ਪਹੁੰਚਿਓ ਜੀ।
ਆਉਂਗਾ, ਆਉਂਗਾ, ਪੱਕਾ ਆਉਂਗਾ ਯਾਰ। ਯਾਰ ਪੱਕਾ, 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 ਜਦ ਤੁਹਾਨੂੰ ਕਹਤਾ ਯਾਰ। ਹੋਰ ਕੋਈ ਖਾਣਾ ਪੀਣਾ ਤਾਂ ਨਹੀਂ ਕੁਛ? ਠੀਕ ਆ, ਠੀਕ ਆ, ਠੀਕ ਆ। ਤੇ ਆਹ ਆਪਣੇ ਭਤੀਜ ਹੈਗੇ ਨੇ ਨਾਭੇ ਤੋਂ। ਠੀਕ ਹੋ?
ਹਾਂਜੀ, ਹਾਂ, ਠੀਕ ਠਾਕ ਜੀ।
ਹਾਂਜੀ ਭਤੀਜਿਓ, ਆਹ ਸਮਾਨ ਸਮੂਨ ਜਿਹਾ ਲੈ ਲਿਆ, ਹੁਣ ਮੈਂ ਚੱਲਦਾ YPS। ਤੁਹਾਨੂੰ YPS ਆ ਕੇ ਯਾਰ ਮੈਂ ਹੁਣ ਮਿਲੂੰਗਾ, ਗੇੜਾ ਗੂੜਾ ਆਪਾਂ ਲਾਉਂਦੇ। ਜੀ ਪਟਿਆਲੇ ਆ ਗਿਆ YPS। ਜੀ ਪਟਿਆਲੇ ਪਹੁੰਚ ਗਿਆ YPS market 'ਚ। ਹਾਂਜੀ, YPS ਬੈਠੇ ਹੈਗੇ ਆ, ਚਾਹ ਪੀ ਰਹੇ ਆ। ਆ ਜਾਓ ਭਾਈ ਬਾਹਰ ਵਾਲਿਓ, ਭਤੀਜ ਭਤੀਜੀਓ, ਤੁਹਾਨੂੰ ਚਾਹ ਪਿਲਾ ਦਈਏ, ਚਾਹ ਛਕਾ ਦਈਏ ਗਰਮਾ ਗਰਮ। ਤੇ ਚਾਹ ਮੈਂ ਉਰਿਓਂ ਪੀਂਦਾ ਹੁੰਦਾ ਯਾਰ, ਚਾਹ ਇਹਨਾਂ ਦੀ ਬਹੁਤ ਵਧੀਆ ਹੁੰਦੀ ਆ, ਮਤਲਬ ਕੌਫੀ ਵੀ ਇੰਨਾ ਨਜ਼ਾਰਾ ਨਹੀਂ ਦਿੰਦੀ ਹੈਗੀ ਜਿੰਨੀ ਮਤਲਬ ਚਾਹ ਬਣਾਉਣ ਦਾ ਹਿਸਾਬ ਕਿਤਾਬ ਇਹਨਾਂ ਨੂੰ ਹੈਗਾ ਏ। ਇਹਨਾਂ ਨੂੰ ਹੀ ਕਹੀਦਾ ਏ ਆ ਕੇ ਕਿ ਹੁਣ ਆਇਆ ਵੀ ਚਾਹ ਪੀਣੀ ਆ ਸਪੈਸ਼ਲ, ਜੇ ਸੱਚ ਪੁੱਛਦੇ ਹੋ। ਤੇ ਉੱਧਰ ਰਾਜ ਕਮਲ 'ਚ ਬਥੇਰੇ ਕੈਫੇ ਸੀਗੇ ਯਾਰ ਕੌਫੀ ਕੂਫੀ ਪੀਣ ਨੂੰ, ਪਰ ਮੈਂ ਕਿਹਾ ਨਹੀਂ, ਮੈਂ ਕਿਹਾ ਚਾਹ ਹੀ ਪੀਵਾਂਗੇ ਜਾ ਕੇ ਉੱਥੇ। ਹੋਰ ਠੀਕ ਹੋ? ਐਨ ਮਾਹੌਲ ਪੂਰਾ ਬਣਿਆ ਪਿਆ ਏ, ਠੀਕ ਆ ਨਾ? ਤੁਹਾਨੂੰ ਪਿੱਛੇ ਨੂੰ ਘੁਮਾ ਕੇ, ਹਾਂਜੀ, ਐਨ ਪੂਰਾ ਮਾਹੌਲ ਬਣਿਆ ਪਿਆ ਹੈਗਾ। ਹੁਣ ਲਾਈਵ ਪਾਉਣਾ ਏ, ਭਤੀਜਿਆਂ ਨੂੰ ਬੁਲਾਉਣਾ ਏ ਇੱਥੇ। ਫਿਰ ਕਹਿੰਦੇ ਸੀ ਚਾਚੇ ਜੀਪ 'ਚ ਗੇੜੀਆਂ ਗੂੜੀਆਂ ਲਾਉਣੀਆਂ ਨੇ, ਹੁਣ ਲਾਈਵ ਪਾਉਣਾ ਉਹਨਾਂ ਨੂੰ, ਫਿਰ ਪਤਾ ਲੱਗ ਜੂਗਾ। ਤੇ ਹੁਣ ਚਾਹ ਪੀ ਰਹੇ ਆ, ਚਾਹ ਪੀ ਕੇ ਫਿਰ ਲਾਉਣੇ ਆ ਗੇੜੀਆਂ ਦੱਬ ਕੇ। ਤੇ ਮਾੜੇ ਮੋਟੇ ਬੂਟੇ ਨੇ, ਬੂਟੇ ਵੰਡਦੇ ਆ। ਤੇ ਦੇਖੋ ਮਾਹੌਲ ਚਾਲ ਮਾਰਕੀਟ ਦਾ। ਹਾਂਜੀ, ਪਟਿਆਲੇ ਖੜਾ YPS ਆ, ਭਤੀਜ ਆ ਗਏ, ਪਹਿਲਾਂ ਵੀ ਆਪਾਂ ਮਿਲੇ ਆ। ਤੇ ਭਤੀਜ ਪਲੱਸ 2 ਚ ਆ, ਦੂਆ ਭਤੀਜ 10ਵੀਂ ਚ ਹੈਗਾ। ਹੋਰ ਠੀਕ ਹੋ ਮੁੰਡਿਓ?
ਹਾਂਜੀ, ਹਾਂਜੀ,
ਚੜ੍ਹਦੀ ਕਲਾ ਏ ਐਨ? ਵਧੀਆ, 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 ਵਧੀਆ। ਮਾਂ ਬਾਪ ਦਾ ਕਹਿਣਾ ਮੰਨਣਾ ਏ, ਜੋ ਮੈਂ ਹਰੇਕ ਵੀਡੀਓ 'ਚ ਗੱਲ ਕਹਿਣਾ ਹੁੰਦਾ ਏ।
ਹਾਂਜੀ, ਹਾਂਜੀ।
ਇੱਕ ਜੋ ਨਸ਼ੇ ਪੱਤੇ ਵਾਲੇ ਨੇ ਉਹਨਾਂ ਤੋਂ ਦੂਰ ਰਹਿਣਾ ਏ ਬਸ। ਹਾਂ, ਹੋਰ ਜ਼ਿੰਦਗੀ 'ਚ ਜੋ ਮਰਜ਼ੀ ਕਰੋ, ਕੋਈ ਚੱਕਰ ਨਹੀਂ ਹੈਗਾ, ਪਰ ਉਹ ਲੋਕਾਂ ਤੋਂ ਬਚਿਓ।
ਹਾਂਜੀ।
ਕਿਉਂਕਿ ਅਸੀਂ ਵੀ ਐਂ ਲੱਗੇ ਸੀਗੇ ਛੋਟੇ ਹੁੰਦੇ ਹੁੰਦੇ, ਸਾਨੂੰ ਵੀ ਅਗਲੇ ਨੇ ਫਸਾ ਲਿਆ ਸੀ ਕਿ ਚੰਗੀ ਜ਼ਮੀਨ ਹੈ ਇਹਦੇ ਕੋਲ, ਇੱਕ ਵਾਰ ਲਾ ਦੋ ਇਹ ਆਪੇ ਹਿੱਲਾ ਕਰਿਆ ਕਰੂਗਾ। ਐਂ ਅਸੀਂ ਫਸ ਗਏ। ਆਹ ਗੱਲ ਆ, ਬਾਤ ਆ। ਹੋਰ ਠੀਕ ਆ? ਤੇ ਭਤੀਜ ਆਪਣੀ ਉਹਦੀ ਤਿਆਰੀ ਕਰ ਰਿਹਾ ਏ, ਹੈਂ?
ਨੀਟ ਦੀ।
ਨੀਟ ਦੀ, ਨੀਟ ਦੀ। ਦੇਖੋ ਯਾਰ, ਬਹੁਤ ਵਧੀਆ ਗੱਲ ਆ ਯਾਰ।
ਹਾਂ ਵੀ ਭਤੀਜਿਓ, ਠੀਕ ਹੋ?
ਕੀ ਬਣਦਾ?
ਬਸ ਕੁਛ ਨਹੀਂ ਬਣਦਾ।
ਹੋਰ ਚੱਲ ਰਹੀ ਹੈ ਰੀਲ?
ਸੁਣਾਓ ਗੱਲਬਾਤ। ਹੈਂ? ਨਾ ਨਾ, ਵਲੌਗ ਬਣਾ ਰਹੇ ਹਾਂ।
ਆਏ ਹਾਏ।
ਹੋਰ ਦੱਸੋ ਚੋਬਰੋ ਗੱਲਬਾਤ।
ਬਸ ਵਿਹਲੇ ਜੀ।
ਓਕੇ ਆ? ਗੇੜੀ ਲਾਉਂਦੇ ਫਿਰਦੇ ਹੋ?
ਹੋਰ।
ਹੈਂ?
ਹੋਰ ਗੇੜੀ ਆ।
ਬੂਟੇ ਲਾਉਣੇ ਹੁੰਦੇ ਹੋ?
ਹਾਂਜੀ।
ਦਰਖਤ?
ਲਾਉਂਦੇ ਆ, ਲਾਉਂਦੇ ਆ।
ਕਿੰਨੇ ਲਾਏ ਨੇ? ਦੱਸ ਬੋਲ।
ਤੁਹਾਡੇ ਨਾਲ ਲਾਵਾਂਗੇ ਕਿੰਨੇ, ਤੁਸੀਂ ਦੱਸੋ।
ਠੀਕ ਆ, ਠੀਕ ਆ, ਠੀਕ ਆ। ਹਾਂ ਹਾਂ, ਚੱਲੂਗਾ। ਹਾਂਜੀ ਹਾਂਜੀ, ਆਹ ਭਤੀਜ ਮਿਲ ਗਏ ਪਟਿਆਲੇ ਤੋਂ। ਤੇ ਆਹ ਭਤੀਜ ਆਪਣਾ ਹੈਗਾ, ਉਹਦਾ ਕੰਮ ਕਰਦਾ ਲੱਕੜ ਦਾ, ਠੀਕ ਆ। ਸ਼ਕਲ ਦੇਖ ਲਓ, ਜੇ ਕਿਸੇ ਨੇ ਕੰਮ ਕਰਾਉਣਾ ਹੋਵੇ ਕੋਠੀਆਂ 'ਚ ਤਾਂ ਭਤੀਜ ਦੀ ਨਾਲ ਕੰਟੈਕਟ ਕਰਿਓ ਯਾਰ। ਉਹ ਠੀਕ ਆ?
ਵਧੀਆ ਚਾਚਾ।
ਹਾਂਜੀ, ਹੁਣ ਤੁਰਨ ਲੱਗਿਆ ਸੀਗਾ ਜਦ ਨੂੰ ਆਹ ਭਤੀਜ ਆ ਗਏ। ਤੇ ਭਤੀਜ ਨਾਭੇ ਤੋਂ ਨੇ ਤੇ ਆਹ ਭਤੀਜ ਸੰਗਰੂਰ ਤੋਂ ਹੈਗਾ ਏ। ਉਹ ਠੀਕ ਹੋ?
ਹਾਂਜੀ, ਵਧੀਆ ਜੀ।
ਖਾਣਾ ਪੀਣਾ ਤਾਂ ਨਹੀਂ ਕੁਛ?
ਓਕੇ ਆ ਜੀ।
ਉਈਓ ਨਾ ਕਹਿ ਦਿਓ।
ਨਾ ਜੀ ਨਾ।
ਚੱਲ ਹੁਣ ਇਹਨਾਂ ਨੂੰ ਬੂਟੇ ਦੇਵਾਂਗੇ। ਮੈਂ ਕਿਹਾ ਭਾਈ ਬੂਟੇ ਲਾਇਓ ਤੁਸੀਂ, ਕਹਿੰਦੇ ਤਾਂ ਹੈਗੇ ਨੇ ਕਿ ਚਾਚੇ ਲਾਵਾਂਗੇ। ਫੋਟੋ ਖਿੱਚ ਕੇ ਭੇਜਿਓ ਮੈਨੂੰ।
ਬਸ ਠੀਕ ਆ ਜੀ।
ਬੂਟਿਆਂ ਦੀ ਯਾਰ।
ਨਾ, ਜ਼ਰੂਰ ਲਾਵਾਂਗੇ।
ਹਾਂਜੀ, YPS ਹੈਗੇ ਆ, ਭਤੀਜ ਆ ਗਏ ਤੇ ਹੁਣ ਬੂਟੇ ਬਾਟੇ ਦੇ ਕੇ ਇਹਨਾਂ ਨੂੰ ਚੱਲਦੇ ਆ ਪਿੰਡ ਨੂੰ। ਹਾਂਜੀ, ਆ ਭਤੀਜ ਨੇ, ਕਹਿੰਦੇ ਬੂਟੇ ਲਾਵਾਂਗੇ। ਮੈਂ ਤਾਂ ਹਰੇਕ ਨੂੰ ਕਹਿਣਾ ਹੁੰਦਾ ਯਾਰ ਬੂਟੇ ਲਾਓ। ਤੇ ਹੁਣ ਯਾਰ ਪਰਸੋਂ ਨੂੰ ਮੈਂ 500 ਬੂਟਾ ਹੋਰ ਲੈ ਕੇ ਆਉਂਗਾ, ਉਹ ਰਾਜਪੁਰੇ ਤੇ ਨਾਭੇ ਵੰਡਾਂਗੇ। ਬਾਹਰ ਰੋਕ ਦੇ ਯਾਰ।
ਚਾਚਾ ਬਹੁਤ ਵਧੀਆ ਕੰਮ ਕਰ ਰਿਹਾ ਜੀ ਸਾਡਾ।
ਰੋਕ ਦੇ, ਰੋਕ ਦੇ, ਰੋਕ। ਹਾਂਜੀ, ਪਟਿਆਲੇ ਵਾਲਿਓ, ਹੋਰ ਪੰਜਾਬ, ਇੰਡੀਆ, NRI ਠੀਕ ਹੋ ਸਾਰੇ? ਆ ਭਤੀਜ ਮਿਲੇ ਆਪਣੇ ਤੇ ਸਾਰੇ 11ਵੀਂ ਚ ਪੜ੍ਹਦੇ ਹੈਗੇ ਨੇ DAV ਚ। DAV ਚੋਂ?
ਹਾਂਜੀ ਹਾਂਜੀ, DAV।
ਠੀਕ ਆ, ਠੀਕ ਆ, ਠੀਕ ਆ। ਹੋਰ ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ।
ਤੁਹਾਨੂੰ ਵੀ।
ਮਾਂ ਬਾਪ ਦਾ ਕਹਿਣਾ ਮੰਨਿਆ ਕਰੋ ਯਾਰ ਆਪਣਿਆਂ ਦਾ, ਤੇ ਵਧੀਆ ਚੀਜ਼ਾਂ ਦੇਖਿਆ ਕਰੋ, ਕਹਿਣ ਦਾ ਭਾਵ ਗੰਦੀਆਂ ਚੀਜ਼ਾਂ ਇਗਨੋਰ, ਚਾਹੇ ਕੋਈ ਵੀ ਆ ਨੈੱਟ ਦੇ ਉੱਪਰ, ਕਿਉਂਕਿ ਅੱਜ ਕੱਲ੍ਹ ਗਲਤ ਮਲਤ ਬਹੁਤ ਕੁਝ ਚੱਲਦਾ ਏ, ਤੁਹਾਨੂੰ ਪਤਾ ਹੀ ਆ ਯਾਰ। ਹਾਂਜੀ ਦੋਸਤੋ, ਹੁਣ ਚੱਲਦੇ ਆਂ। ਹਾਂਜੀ, ਹੁਣ ਪਿੰਡ ਨੂੰ ਜਾ ਰਹੇ ਆਂ, ਖਾਣ ਵਾਲਾ ਸਮਾਨ ਫੜ ਕੇ ਚੱਲਦੇ ਆਂ ਪਿੰਡ ਨੂੰ। ਬਹੁਤ ਵਧੀਆ ਦ੍ਰਿਸ਼ ਹੈਗਾ ਸ਼ਾਮ ਦਾ ਪਟਿਆਲੇ ਦਾ। ਆਹ ਦੇਖੋ ਪਟਿਆਲੇ ਦਾ ਮਾਹੌਲ ਸ਼ਾਮ ਦਾ। ਹਾਂਜੀ, ਹੁਣ ਚੱਲਦੇ ਆਂ ਪਿੰਡ ਨੂੰ, ਪਟਿਆਲੇ ਸੀਗਾ ਆ ਸਮਾਨਾ ਜਿਹਾ ਫੜ ਲਿਆ ਖਾਣ ਪੀਣ ਵਾਲਾ। ਜੁੜੇ ਰਹਿਓ। ਤੇ ਹੁਣ ਖੇਤੀ ਵਾਸਤੇ ਇੱਕ ਬਲੇਰੋ ਲੈ ਕੇ ਜਾਣੀ ਆ ਰਸਤੇ ਚੋਂ, ਤੇ ਫਿਰ ਜਾ ਕੇ ਅੱਜ ਬਲੌਗ ਪਾਵਾਂਗੇ। ਅੱਜ ਬਲੌਗ ਥੋੜ੍ਹਾ ਜਿਹਾ ਲੇਟ ਹੋ ਜਾਣਾ ਏ। ਤੇ ਆਹ ਦੇਖੋ ਮਾਹੌਲ ਪਟਿਆਲੇ ਦਾ ਸ਼ਾਮ ਦਾ। ਤੇ ਹੁਣ ਚੱਲਦੇ ਆਂ ਘਰ। ਸਮਾਨ ਆਪਾਂ ਲੈ ਲਿਆ ਸਾਰਾ ਹੀ, ਹੁਣ ਚੱਲਦੇ ਆਂ ਘਰ ਨੂੰ, ਜਾ ਕੇ ਫਿਰ ਬਲੌਗ ਪਾਉਣੇ ਆ। ਅੱਜ ਬਲੌਗ ਥੋੜ੍ਹਾ ਜਿਹਾ ਅੱਧਾ ਘੰਟਾ, ਘੰਟਾ ਲੇਟ ਹੋ ਜਾਊਗਾ। ਇੱਕ ਗੱਲ ਸੱਚ ਰਹਿ ਗਈ ਸੀ, ਅੱਜ ਇੰਨੇ ਜ਼ਿਆਦਾ ਭਤੀਜ ਭਤੀਜੀਆਂ ਮਿਲੇ ਯਾਰ, ਤੁਹਾਨੂੰ ਸਾਰਿਆਂ ਨੂੰ ਲਵ you, ਤੁਸੀਂ ਇੰਨਾ ਪਿਆਰ ਕਰਦੇ ਹੋ ਯਾਰ। ਇੱਥੋਂ ਪਤਾ ਲੱਗਦਾ ਏ ਕਿ ਤੁਸੀਂ ਆਪਦੇ ਚਾਚੇ ਦੀ ਸਪੋਰਟ ਵੀ ਕਰਦੇ ਹੋ, ਪਿਆਰ ਵੀ ਕਰਦੇ ਹੋ ਯਾਰ, ਤੇ ਆਪਦੇ ਚਾਚੇ ਦੀ ਗੱਲ ਵੀ ਸੁਣਦੇ ਹੋ, ਕਹਿਣਾ ਵੀ ਮੰਨਦੇ ਹੋ, ਠੀਕ ਆ ਨਾ?
ਤੇ ਅੱਜ ਭਤੀਜ ਬੂਟੇ ਵੀ ਲੈ ਕੇ ਗਏ, ਬੂਟੇ ਹੋਰ ਵੀ ਆਪਾਂ ਬਹੁਤ ਜ਼ਿਆਦਾ ਲੈ ਕੇ ਆਵਾਂਗੇ, ਤੁਸੀਂ ਬਸ ਲਾਉਣ ਵਾਲੇ ਬਣੋ, ਕੋਈ ਚੱਕਰ ਹੀ ਨਹੀਂ ਹੈਗਾ। ਹਾਂਜੀ, ਅੱਜ ਹਨੇਰਾ ਹੋ ਗਿਆ ਥੋੜਾ ਜਿਹਾ, ਪਿੰਡ ਨੂੰ ਜਾ ਰਹੇ ਹਾਂ ਹੁਣ। ਇੱਕ ਦਵਾਈ ਚੱਕਣੀ ਸੀ ਜੀਰੀ 'ਚ ਪਾਉਣ ਵਾਲੀ, ਉਹਦੇ ਕਰਕੇ ਟਾਈਮ ਲੱਗ ਗਿਆ ਯਾਰ। ਹੁਣ ਬਲੌਗ ਦੀ ਕਰਦੇ ਆ ਜੀ ਸਮਾਪਤੀ। ਹੁਣੇ ਪਹੁੰਚੇ ਆਂ ਘਰੇ, ਹੁਣ ਕੁਝ ਖਾਣੇ ਪੀਣੇ ਆ, ਪਾਣੀ ਪੂਣੀ ਪੀਨੇ ਆ, ਫਿਰ ਨਹਾਉਣਾ ਵੀ ਆ। ਤੇ ਸਪੋਰਟ ਕਰਿਓ ਆਪਦੇ ਚਾਚੇ ਦੀ। ਜਿੰਨੇ ਵੀ ਤੁਸੀਂ ਅੱਜ ਮਿਲੇ, ਤੁਹਾਨੂੰ ਸਾਰਿਆਂ ਦਾ ਤੁਹਾਡਾ ਧੰਨਵਾਦ। ਸਾਰਿਆਂ ਨੂੰ ਲਵ you ਚਾਚੇ ਵੱਲੋਂ। ਸਤਿ ਸ੍ਰੀ ਅਕਾਲ।